ਬਾਈ ਟਾਈਮ ਤੇ ਸੇਵਾਦਾਰ ਭਾਂਡੇ ਵਰਤਾ ਰਹੇ ਨੇ ਤੇ ਇੱਥੋਂ ਲੰਗਰ ਦੀ ਮਾਤਾ ਨਿਕਲਦੀਆਂ ਨੇ ਤੇ ਲੰਗਰ ਵਾਸਤੇ ਭਾਂਡੇ ਵਰਤਾਏ ਜਾਂਦੇ ਨੇ। ਮਾਈਆਂ ਵੱਲੋਂ ਪ੍ਰਸਾਦਿਆਂ ਦੀ ਸੇਵਾ ਕੀਤੀ ਜਾਂਦੀ ਆ। ਮਾਈਆਂ ਵੱਲੋਂ ਪ੍ਰਸਾਦਿਆਂ ਦੀ ਸੇਵਾ ਕੀਤੀ ਜਾਂਦੀ ਹੈ, ਜਿਹੜੇ ਕਿ ਲੰਗਰ ਵਿੱਚ ਵਰਤਾਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੰਡ ਟੱਲੇਵਾਲ ਦੇ ਵਿੱਚ, ਜਿੱਥੇ ਕਿ ਅੱਜ ਨਗਰ ਕੀਰਤਨ ਨੂੰ ਲੈ ਕੇ ਅ, ਦੂਜੇ ਪੜਾਅ ਦੇ ਵਿੱਚ ਅ, ਗੁਰੂ ਸਰ ਤੋਂ ਢਾਬਸਰ ਪਹੁੰਚੇ ਨੇ, ਜਿੱਥੇ ਕਿ ਮਾਈਆਂ ਵੱਲੋਂ ਆਟਾ ਗੁੰਨਿਆ ਜਾਂਦਾ, ਅ, ਲੰਗਰ ਦੀ ਸੇਵਾ ਕੀਤੀ ਜਾਂਦੀ ਹੈ ਔਰ ਸੰਗਤ ਨੂੰ ਵਰਤਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅਲੱਗ-ਅਲੱਗ ਥਾਵਾਂ ਤੋਂ, ਅਲੱਗ-ਅਲੱਗ ਭੈਣਾਂ ਤੋਂ, ਮਾਵਾਂ ਵੱਲੋਂ ਅ, ਪ੍ਰਸਾਦੇ ਤਿਆਰ ਕੀਤੇ ਜਾਂਦੇ ਨੇ। ਇਹ ਤਵੀ ਚੜੀ ਹੋਈ ਆ, ਦੋ ਤਵੀਆਂ ਚੜੀਆਂ ਹੋਈਆਂ ਨੇ ਅਲੱਗ-ਅਲੱਗ ਤੇ ਭੈਣਾਂ ਤੇ ਮਾਤਾਵਾਂ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਆ। ਸੇਵਾਦਾਰਾਂ ਵੱਲੋਂ ਲੰਗਰ ਵਰਤਾਇਆ ਜਾਂਦਾ, ਇੱਥੇ ਲੰਗਰ ਤਿਆਰ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਥਾਂ ਕਿਵੇਂ।
ਹੋਰ ਵੀ ਤੁਹਾਨੂੰ ਲੰਗਰ ਦੀਆਂ ਤਸਵੀਰਾਂ ਦਿਖਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਜਿਵੇਂ ਕਿ ਤੁਹਾਨੂੰ ਭੈਣਾਂ ਨੂੰ ਸੇਵਾ ਕਰਦੇ ਦਿਖਾਏ ਹੈਗੇ ਕਿ ਉਹਨਾਂ ਵੱਲੋਂ ਪ੍ਰਸਾਦੇ ਦੀ ਸੇਵਾ ਕੀਤੀ ਜਾਂਦੀ ਹੈਗੀ, ਤੇ ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਲੰਗਰ ਦੇ ਵਿੱਚ ਵਰਤਾਉਣ ਵਾਲੇ ਵੀਰਾਂ ਦੀਆਂ, ਕੋਈ ਭਾਂਡੇ ਵਰਤਾਉਣ ਦੀ ਸੇਵਾ ਕਰਦਾ ਹੈਗਾ, ਕੋਈ ਖੀਰ ਵਰਤਾਉਣ ਦੀ ਸੇਵਾ ਕਰਦਾ, ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਹੈਗੀਆਂ। ਤੁਸੀਂ ਸਾਡੇ ਨਾਲ ਜੁੜੇ ਰਹੋ। ਇੱਥੋਂ ਦੀ ਐਂਟਰ ਕੀਤਾ ਜਾਂਦਾ, ਜਿੱਥੋਂ ਕਿ ਬਰਤਨ ਦੇ ਕੇ ਲੰਗਰ ਛਕਣ ਦੇ ਲਈ ਇਹ ਸਾਰੇ ਇੱਥੋਂ ਦੀ ਮਤਲਬ ਸੰਗਤ ਅੱਗੇ ਜਾਂਦੀ ਆ, ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਆ, ਤੇ ਇਹ ਸੇਵਾਦਾਰ ਖੜ੍ਹੇ ਨੇ ਭਾਂਡੇ ਦੇਣ ਦੇ ਲਈ, ਤੇ ਸੰਗਤ ਲੰਗਰ ਵਾਸਤੇ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਸੰਗਤ ਲੰਗਰ ਲਈ ਜਾ ਰਹੀ ਹੈ ਇੱਥੋਂ ਦੀ, ਕਿਵੇਂ ਸੰਗਤ ਨੂੰ ਲੰਗਰ ਵਿੱਚ ਮੁਕਾਬਲੇ ਨੇ, ਤੁਸੀਂ ਦੇਖ ਸਕਦੇ ਹੋ। ਇੱਥੋਂ ਦੀ ਬਰਤਨ ਵਰਤਾਏ ਜਾਂਦੇ ਨੇ, ਤਾਂ ਉਸ ਤੋਂ ਬਾਅਦ ਲੰਗਰ ਵਿੱਚ ਜਾ ਕੇ ਭੈਣਾਂ ਵੱਲੋਂ ਪ੍ਰਸਾਦਾ ਛਕਿਆ ਜਾਂਦਾ। ਆਹ ਤੁਹਾਨੂੰ ਦਿਖਾਈਏ ਲੰਗਰ ਦੀਆਂ ਤਸਵੀਰਾਂ। ਸੰਗਤ ਆ ਜਿਹੜੀ ਲੰਗਰ ਛਕਣ ਲਈ ਜਾ ਰਹੀ ਆ। ਇੱਕ ਪਾਸੇ ਵੀਰਾਂ ਵਾਸਤੇ ਪੰਗਤ ਲਾਈ ਗਈ ਆ ਤੇ ਦੂਜੇ ਪਾਸੇ ਭੈਣਾਂ ਲਈ। ਤੁਹਾਨੂੰ ਦਿਖਾ ਦਈਏ ਕਿ ਜਿਹੜਾ ਖੀਰ ਦਾ ਲੰਗਰ ਚੱਲ ਰਿਹਾ, ਇਹ ਦੂਸਰਾ ਪੜਾਅ ਗਾ। ਦੂਸਰੇ ਪੜਾਅ ਦੇ ਵਿੱਚ ਖੀਰ ਪ੍ਰਸਾਦ ਦਾ ਲੰਗਰ ਸੀ। ਪਹਿਲੇ ਪੜਾਅ ਦੇ ਵਿੱਚ ਚਾਹ ਦੇ ਨਾਲ ਪਕੌੜੇ ਚੱਲਦੇ ਸੀਗੇ, ਇੱਥੇ ਖੀਰ ਪ੍ਰਸਾਦ ਦਾ ਲੰਗਰ ਚੱਲ ਰਿਹਾ। ਤੁਹਾਨੂੰ ਦਿਖਾ ਦਈਏ ਸਾਰਾ। ਹਾਂਜੀ, ਤੁਹਾਨੂੰ ਦਿਖਾਇਆ ਸੀ ਕਿ ਪਹਿਲੇ ਪੜਾਅ ਦੇ ਵਿੱਚ ਚਾਹ ਪਕੌੜਾ ਲੰਗਰ ਚੱਲਦਾ ਸੀ ਤੇ ਦੂਸਰੇ ਪੜਾਅ ਦੇ ਵਿੱਚ ਖੀਰ ਪ੍ਰਸਾਦ ਦਾ ਤੇ ਪ੍ਰਸਾਦ ਦਾ ਲੰਗਰ ਚੱਲਦਾ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਕਿ ਲੰਗਰ ਛਕਿਆ ਜਾਂਦਾ ਗਾ, ਤੇ ਅਲੱਗ-ਅਲੱਗ ਡਿਊਟੀਆਂ ਲਾਈਆਂ ਗਈਆਂ ਸੇਵਾਦਾਰਾਂ ਦੀਆਂ, ਤੇ ਉਹ ਕੋਈ ਖੀਰ ਵਰਤਾ ਰਿਹਾ, ਕੋਈ ਪ੍ਰਸਾਦਾ ਵਰਤਾ ਰਿਹਾ, ਤੇ ਸੰਗਤਾਂ ਵੱਲੋਂ ਜਿਹੜਾ ਲੰਗਰ ਹੈ ਛਕਾਇਆ ਜਾਂਦਾ। ਸੇਵਾਦਾਰਾਂ ਵੱਲੋਂ ਅਲੱਗ-ਅਲੱਗ ਆਪਣੀ ਜਿਹੜੀ ਸੇਵਾ ਡਿਊਟੀਆਂ ਨਿਭਾਈਆਂ ਜਾਂਦੀਆਂ ਨੇ, ਤੇ ਅਲੱਗ-ਅਲੱਗ ਸੇਵਾਦਾਰਾਂ ਵੱਲੋਂ ਜਿਹੜੇ ਡਿਊਟੀਆਂ ਨਿਭਾਈਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ। ਇੱਥੋਂ ਦੇ ਜੋ ਵੀ ਰਾਗੀ ਢਾਡੀ ਨੇ, ਜਿਨ੍ਹਾਂ ਨੇ ਕਥਾ ਵਾਚਨ ਕੀਤੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਹਾਨੂੰ ਪਹਿਲਾਂ ਲੰਗਰ ਦੀਆਂ ਤਸਵੀਰਾਂ ਦਿਖਾ ਦਈਏ ਕਿਵੇਂ ਲੰਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੰਗਰ ਹੈ ਛਕਾਇਆ ਜਾਂਦਾ ਹੈਗਾ ਸੇਵਾਦਾਰਾਂ ਵੱਲੋਂ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਬੈਠੀ ਹੈ, ਤੇ ਤੁਹਾਨੂੰ ਉਹ ਤਸਵੀਰਾਂ ਦਿਖਾ ਰਹੇ ਲੰਗਰ ਦੀਆਂ। ਤੇ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਸੰਗਤ ਵਿੱਚ ਕਿਵੇਂ ਲੰਗਰ ਛਕਾਇਆ ਜਾਂਦਾ, ਅਲੱਗ-ਅਲੱਗ ਸੇਵਾਦਾਰਾਂ ਵੱਲੋਂ ਜਿਹੜੀ ਸੇਵਾ ਕੀਤੀ ਜਾਂਦੀ ਆ।
ਹਾਂਜੀ, ਸਾਹਮਣੇ ਅ, ਜਿਵੇਂ ਤੁਹਾਨੂੰ ਦਿਖਾਇਆ ਸੀਗਾ ਕਿ ਪਹਿਲਾਂ ਜਿਹੜਾ ਅ, ਦੂਸਰਾ ਪੜਾਅ ਹੈਗਾ, ਦੂਸਰੇ ਪੜਾਅ ਦੇ ਵਿੱਚ ਢਾਬਸਰ ਦੇ ਵਿੱਚ ਜਿਹੜਾ ਖੀਰ ਪ੍ਰਸਾਦ ਦਾ ਲੰਗਰ ਚੱਲ ਰਿਹਾ ਹੈਗਾ। ਸੇਵਾਦਾਰਾਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਆ ਤੇ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਵੱਲੋਂ ਤੇ ਦੂਸਰੇ ਪੜਾਅ ਦੇ ਵਿੱਚ ਜਿਹੜਾ ਖੀਰ ਪ੍ਰਸਾਦ ਦਾ ਲੰਗਰ ਚੱਲ ਰਿਹਾ, ਸੰਗਤਾਂ ਵੱਲੋਂ, ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਆ ਤੇ ਤੁਸੀਂ ਦੇਖ ਸਕਦੇ ਹੋ। Janta di awaz ਚੈਨਲ ਦੇਖਦੇ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹਿਣਾ ਤੇ ਅਸੀਂ ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ ਕਿ ਇੱਥੇ ਜਿਹੜਾ ਲੰਗਰ ਤਿਆਰ ਆ ਕੇ ਇੱਥੇ ਰੱਖਿਆ ਜਾਂਦਾ ਤੇ ਸੇਵਾਦਾਰਾਂ ਵੱਲੋਂ ਅੱਗੇ ਵਰਤਾਇਆ ਜਾਂਦਾ ਹੈਗਾ। ਜਿਵੇਂ ਕਿ ਇਹ ਪ੍ਰਸਾਦ, ਖੀਰ ਖੀਰ ਰੱਖੀ ਗਈ ਆ, ਸੇਵਾਦਾਰਾਂ ਵੱਲੋਂ ਵਰਤਾਇਆ ਜਾਂਦਾ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਬਾਲਟੀਆਂ ਵਿੱਚ ਸੇਵਾਦਾਰ ਲਿਜਾ ਕੇ ਸੰਗਤਾਂ ਵਿੱਚ ਵਰਤਾਉਂਦੇ ਨੇ ਤੇ ਇਹ ਵੀਰ ਸੇਵਾ ਕਰਦੇ ਨੇ। ਤੇ ਦੂਸਰਾ ਪੜਾਅ ਹੈਗਾ, ਇਹਦੇ ਅਲੱਗ-ਅਲੱਗ ਸੇਵਾਦਾਰਾਂ ਵੱਲੋਂ ਭਾਂਡੇ ਬਰਤਨ ਦੀ ਸੇਵਾ ਕੀਤੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਕਿ ਬਰਤਨਾਂ ਦੀ ਜਿਹੜੀ ਸੇਵਾ ਗੀ, ਅ, ਸੇਵਾਦਾਰ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ ਤੇ ਅਲੱਗ-ਅਲੱਗ ਡਿਊਟੀ ਨਿਭਾ ਰਹੇ ਨੇ ਸਾਰੇ। ਤੇ ਤੁਹਾਨੂੰ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਖੀਰ ਪ੍ਰਸਾਦ ਦਾ ਲੰਗਰ ਸੰਗਤਾਂ ਨੂੰ ਛਕਾਇਆ ਜਾ ਰਿਹਾ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਆ।
ਵਾਹਿਗੁਰੂ ਜੀ।
ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਲੰਗਰ ਛਕ ਰਹੀਆਂ ਔਰ ਸੇਵਾਦਾਰਾਂ ਵੱਲੋਂ ਜਿਹੜੀ ਖੀਰ ਵਰਤਾਉਣ ਦੀ, ਪ੍ਰਸਾਦੇ ਵਰਤਾਉਣ ਦੀ ਅਲੱਗ-ਅਲੱਗ ਜਿਹੜੀ ਸੇਵਾ ਗੀ ਉਹ ਨਿਭਾਈ ਜਾਂਦੀ ਆ।
ਵੀਡੀਓ ਦੇਖਦੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਨਾਲ ਦੀ ਨਾਲ ਤੁਹਾਨੂੰ ਜਿਹੜੇ ਇਹ ਦੂਸਰਾ ਪੜਾਅ ਗਾ, ਤੁਹਾਨੂੰ ਦੂਸਰਾ ਪੜਾਅ ਦਿਖਾਇਆ ਗਿਆ ਤੇ ਨਾਲ ਦੀ ਨਾਲ ਤੁਹਾਨੂੰ ਤੀਸਰਾ ਪੜਾਅ ਵੀ ਦਿਖਾਵਾਂਗੇ। ਇੱਥੇ ਸੇਵਾਦਾਰਾਂ ਬੰਨੀਓ ਜਿਹੜਾ ਸੰਗਤ ਬੰਨੀਓ ਲੰਗਰ ਛਕਿਆ ਜਾਂਦਾ, ਉਹ ਬਰਤਨਾਂ ਦੀ ਸੇਵਾ ਕੀਤੀ ਜਾਂਦੀ ਹੈ। ਤੇ ਸਭ ਤੋਂ ਸੁਣਨ ਵਿੱਚ ਆਇਆ ਕਿ ਸਭ ਤੋਂ ਜਿਹੜੇ ਜੂਠੇ ਭਾਂਡੇ ਦੀ ਬਰਤਨ ਦੀ ਸੇਵਾ ਕਰਦੇ ਆ, ਉਹੀ ਸੇਵਾ ਜ਼ਿਆਦਾ ਮੰਨਣਯੋਗ ਹੁੰਦੀ ਆ। ਅਲੱਗ-ਅਲੱਗ ਸੇਵਾਦਾਰ ਜਿਹੜੇ ਅਲੱਗ-ਅਲੱਗ ਆਪਣੀਆਂ ਡਿਊਟੀਆਂ ਨਿਭਾ ਰਹੇ ਨੇਗੇ, ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾ ਦਈਏ ਆਪਾਂ। ਤੇ ਕਿ ਸੰਗਤ ਵੱਲੋਂ ਜਿਹੜਾ ਪ੍ਰਸਾਦਾ ਛਕਿਆ ਜਾਂਦਾ ਤੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਆ। ਦਾਲ ਪ੍ਰਸਾਦੇ ਦੀ ਅਲੱਗ-ਅਲੱਗ ਜਿਹੜੀਆਂ ਡਿਊਟੀਆਂ ਨੇ, ਉਹ ਸਾਰੀਆਂ ਨਿਭਾਈਆਂ ਜਾਂਦੀਆਂ ਨੇਗੀਆਂ। ਸੰਤ ਬਾਬਾ ਸੁੰਦਰ ਸਿੰਘ ਕੈਨੇਡੀਅਨ ਟੱਲੇਵਾਲ, ਜਿਹੜਾ ਕਿ ਸਾਲਾਨਾ ਹਰ ਸਾਲ ਜੋੜ ਮੇਲਾ, ਸਾਲਾਨਾ ਵਰਸੀ ਮਨਾਈ ਜਾਂਦੀ ਆ। ਤੇ ਇਹ ਦੂਸਰਾ ਪੜਾਅ ਗਾ, ਜਿਵੇਂ ਤੁਹਾਨੂੰ ਅਸੀਂ ਇਹ ਦੂਸਰਾ ਪੜਾਅ ਦਿਖਾਇਆ, ਇਸੇ ਤਰ੍ਹਾਂ ਤੀਸਰਾ ਪੜਾਅ ਵੱਡੀ ਸੱਥ ਦੇ ਵਿੱਚ ਸੰਗਤ ਲੱਗਦੀ ਹੈ। ਉੱਥੇ ਵੀ ਢਾਡੀ ਜੱਥਾ, ਕੀਰਤਨ ਤੇ ਦੀਵਾਨ ਸਜਦੇ ਨੇਗੇ। ਜਿਵੇਂ ਤੁਹਾਨੂੰ ਅਸੀਂ ਇਹ ਦੂਸਰਾ ਪੜਾਅ ਦਿਖਾਇਆ, ਇਸੇ ਤਰ੍ਹਾਂ ਤੁਹਾਨੂੰ ਤੀਸਰਾ ਪੜਾਅ ਵੀ ਦਿਖਾਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਤੀਸਰਾ ਪੜਾਅ ਦੇਖਣ ਦੇ ਲਈ। ਸੰਗਤਾਂ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੰਗਰ ਛਕਾਇਆ ਜਾਂਦਾ, ਸੇਵਾਦਾਰਾਂ ਵੱਲੋਂ ਅਲੱਗ-ਅਲੱਗ ਸੇਵਾ ਕੀਤੀ ਜਾਂਦੀ ਹੈ, ਪ੍ਰਸ਼ਾਦੇ ਦੀ ਸੇਵਾ ਕੀਤੀ ਜਾਂਦੀ ਹੈ, ਕਿਸੇ ਵੱਲੋਂ ਖੀਰ ਦੀ ਸੇਵਾ ਕੀਤੀ ਜਾਂਦੀ ਹੈ। ਸਾਰੇ ਸੇਵਾਦਾਰ ਅਲੱਗ-ਅਲੱਗ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲਾ ਪੜਾਅ ਪਾਰ ਹੋ ਕੇ ਦੂਸਰੇ ਪੜਾਅ ਦੇ ਵਿੱਚ ਸੰਗਤ ਪਹੁੰਚੀ ਆ ਗੁਰੂ ਸਾਹਿਬ ਢਾਬਸਰ ਦੇ ਵਿੱਚ, ਜਿੱਥੇ ਕਿ ਅਲੱਗ-ਅਲੱਗ ਸੇਵਾਦਾਰਾਂ ਵੱਲੋਂ ਜਿਹੜੀ ਆਪਣੀ ਡਿਊਟੀਆਂ ਨਿਭਾਈਆਂ ਜਾਂਦੀਆਂ ਨੇ। ਤੇ ਹਾਂਜੀ,
ਧੰਨਵਾਦ।
ਦੂਸਰੇ ਪੜਾਅ ਦੀਆਂ ਤਸਵੀਰਾਂ ਨੇ, ਸੰਗਤ ਵਿੱਚ ਬੈਠ ਕੇ ਪ੍ਰਸਾਦਾ ਛਕਾਇਆ ਜਾਂਦਾ। ਹਾਂਜੀ ਹਾਂਜੀ। ਦੇਖਿਆ ਕਿ ਵੱਡੀ ਗਿਣਤੀ ਵਿੱਚ ਸੰਗਤ ਨੇ ਜਿਹੜਾ ਲੰਗਰ ਛਕਿਆ ਗਾ। ਸਕੂਲ ਵਾਲੇ ਬੱਚੇ ਆਏ ਨੇ, ਸਰਕਾਰੀ ਹਾਈ ਸਕੂਲ ਟੱਲੇਵਾਲ, ਉੱਥੋਂ ਹੀ ਬੱਚੇ ਆਏ ਨੇ ਤੇ ਇੱਥੋਂ ਵੀ ਨਗਰ ਕੀਰਤਨ ਦੀ ਤਿਆਰੀ ਆ ਚੱਲਣ ਦੀ। ਤੇ ਜਿਹੜਾ ਕਿ ਤੀਸਰਾ ਪੜਾਅ ਵੱਡੀ ਸੱਥ ਦੇ ਵਿੱਚ ਜਾਵੇਗਾ ਤੇ ਤੁਹਾਨੂੰ ਉਹ ਸਾਰੀਆਂ ਤਸਵੀਰਾਂ ਵੀ ਦਿਖਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਉਹ ਸਾਰਾ ਤੀਸਰਾ ਪੜਾਅ ਦੇਖ ਲਈ। ਟੋਟਲ ਤੁਹਾਨੂੰ ਦੱਸ ਦਈਏ ਕਿ ਇੱਥੇ ਚਾਰ ਪੜਾਅ ਲੱਗਦੇ ਨੇ। ਪਹਿਲਾ ਪੜਾਅ ਜਿਹੜਾ ਅਸੀਂ ਪਾਰ ਕਰਕੇ ਆਏ ਹਾਂ, ਦੂਸਰਾ ਪੜਾਅ ਢਾਬਸਰ ਦੇ ਵਿੱਚ ਜਿਹੜਾ ਦੂਸਰਾ ਪੜਾਅ ਲੱਗਿਆ ਹੋਇਆ, ਔਰ ਤੀਸਰਾ ਪੜਾਅ ਜਿਹੜਾ ਵੱਡੀ ਸੱਥ ਦੇ ਵਿੱਚ ਇੱਥੋਂ ਨਗਰ ਕੀਰਤਨ ਰਵਾਨਾ ਹੋਵੇਗਾ। ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਕਿ ਇਹ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਲੰਗਰ ਛਕ ਰਹੀਆਂ ਨੇ। ਸੇਵਾਦਾਰਾਂ ਵੱਲੋਂ ਅਲੱਗ-ਅਲੱਗ ਸੇਵਾ ਡਿਊਟੀਆਂ ਨਿਭਾਈਆਂ ਜਾ ਰਹੀਆਂ ਨੇ। ਤੇ ਤੁਹਾਨੂੰ ਦਿਖਾਉਂਦੇ ਆ ਕਿ ਜਿਹੜਾ ਇੱਥੋਂ ਦੀ ਜਿਹੜਾ ਨਗਰ ਕੀਰਤਨ ਇੱਥੋਂ ਰਵਾਨਾ ਹੋਵੇਗਾ ਤੀਜੇ ਪੜਾਅ ਦੇ ਲਈ। ਸੇਵਾਦਾਰ ਅਲੱਗ-ਅਲੱਗ ਸੇਵਾ ਕਰਦੇ ਨੇ। ਤੁਹਾਨੂੰ ਤੀਸਰੇ ਪੜਾਅ ਦੀਆਂ ਤਸਵੀਰਾਂ ਦਿਖਾਵਾਂਗੇ।
ਸੇਵਾਦਾਰ ਸਾਡੇ ਨਾਲ ਮੌਜੂਦ ਨੇ। ਅਲੱਗ-ਅਲੱਗ ਥਾਵਾਂ ਤੇ ਡਿਊਟੀਆਂ ਨਿਭਾਈਆਂ ਜਾ ਰਹੀਆਂ ਨੇ। ਕੋਈ ਭਾਂਡੇ ਵਰਤਾਉਣ ਦੀ ਸੇਵਾ ਨਿਭਾ ਰਿਹਾ ਤੇ ਕੋਈ ਲੰਗਰ ਵਰਤਾਉਣ ਦੀ ਸੇਵਾ ਨਿਭਾ ਰਿਹਾ। ਅਲੱਗ-ਅਲੱਗ ਦੂਸਰੇ ਪੜਾਅ ਦੀਆਂ ਇਹ ਸਾਰੀਆਂ ਤਸਵੀਰਾਂ ਨੇ। ਤੀਸਰੇ ਪੜਾਅ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ ਤੀਸਰੇ ਪੜਾਅ ਦੀਆਂ ਤਸਵੀਰਾਂ ਦੇਖਣ ਦੇ ਲਈ। ਤੇ ਲੰਗਰ ਤੋਂ ਬਾਅਦ ਤੁਹਾਨੂੰ ਹੁਣ ਜਿੱਥੇ ਦੀਵਾਨ ਸਜੇ ਨੇ, ਤੁਹਾਨੂੰ ਉਹ ਤਸਵੀਰਾਂ ਦਿਖਾਉਣ ਜਾ ਰਹੇ ਆ। ਇਹ ਲੰਗਰ ਤੋਂ ਬਾਹਰ ਨਿਕਲ ਨਿਕਲ ਰਹੇ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਹ ਲੰਗਰ ਛਕਣ ਲਈ ਸੰਗਤ ਖੜੀ ਆ। ਤੇ ਤੀਸਰੇ ਪੜਾਅ ਦੇ ਵਿੱਚ ਜਿਹੜੀ ਹੈ ਚੱਲੇ ਨੇ। ਜਿਹੜਾ ਤੀਸਰੇ ਪੜਾਅ ਲਈ ਜਿਹੜਾ ਨਗਰ ਕੀਰਤਨ ਦੀ ਸਵਾਰੀ ਆ, ਉਹ ਤੀਸਰੇ ਪੜਾਅ ਲਈ ਉੱਥੋਂ ਰਵਾਨਾ ਹੋਈ ਆ। ਢਾਬਸਰ ਗੁਰੂ ਘਰ ਦੇ ਵਿੱਚੋਂ ਜਿਹੜੀ ਤਸਵੀਰ ਆ ਨਿਕਲੀ ਆ, ਤੁਸੀਂ ਦੇਖ ਸਕਦੇ ਹੋ ਸਾਰੀਆਂ ਤਸਵੀਰਾਂ ਢਾਬਸਰ ਦੇ ਵਿੱਚੋਂ ਮਹਾਰਾਜ ਦੀ ਸਵਾਰੀ ਆ ਜਿਹੜੀ ਅੱਗੇ ਨਿਕਲ ਚੁੱਕੀ ਆ। ਤੁਹਾਨੂੰ ਦਿਖਾ ਦਈਏ ਉਹ ਸਾਰੀਆਂ ਤਸਵੀਰਾਂ ਅਸੀਂ, ਤੁਸੀਂ ਸਾਡੇ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਮਹਾਰਾਜ ਦੀ ਜਿਹੜੀ ਸਵਾਰੀ ਆ ਉਹ ਜਾ ਰਹੀ ਆ। ਇਹ ਤਸਵੀਰਾਂ ਨੇ ਸਾਰੀਆਂ, ਤੁਸੀਂ ਸਾਡੇ ਨਾਲ ਜੁੜੇ ਰਹੋ ਸਾਰੀਆਂ ਤਸਵੀਰਾਂ ਦੇਖਣ ਦੇ ਲਈ। ਦੂਸਰਾ ਪੜਾਅ ਕਲੀਅਰ ਕਰਨ ਤੋਂ ਬਾਅਦ ਤੀਸਰੇ ਪੜਾਅ ਦੇ ਲਈ ਰਵਾਨਾ ਹੋਇਆ ਤੇ ਤੁਹਾਨੂੰ ਦਿਖਾ ਦਈਏ ਇਹ ਲੋਕਾਂ ਦਾ ਇਕੱਠ।
ਤੇ ਨਹੀਂ ਜਾਣਾ ਤਾਂ ਵਗ ਜਾ ਮੋਟਰਸਾਈਕਲ ਤੇ ਉਹ ਖੜਾ ਗਾ।
ਬੜੀ ਸਰਧਾ ਭਾਵਨਾ ਦੇ ਨਾਲ ਟੱਲੇਵਾਲ ਦੇ ਲੋਕ ਵਾਸੀ ਨੇ ਜਿਹੜੇ ਉਹ ਸੇਵਾ ਕਰਦੇ ਨੇ। ਤੁਹਾਨੂੰ ਉਹ ਸਾਰੀਆਂ ਤਸਵੀਰਾਂ ਦਿਖਾਵਾਂਗੇ ਅਸੀਂ, ਤੁਸੀਂ ਸਾਡੇ ਨਾਲ ਜੁੜੇ ਰਹੋ। ਸੰਗਤ ਆ ਅੱਗੇ ਮਹਾਰਾਜ ਦੀ ਜਿਹੜੀ ਸਵਾਰੀ ਆ ਉਹ ਜਾ ਰਹੀ ਆ ਤੇ ਤੁਹਾਨੂੰ ਦਿਖਾ ਦਈਏ, ਦੱਸਾਂਗੇ ਅਸੀਂ। ਦੂਸਰਾ ਪੜਾਅ ਕਲੀਅਰ ਹੋ ਕੇ ਤੀਸਰੇ ਪੜਾਅ ਦੇ ਵਿੱਚ ਜਿਹੜੀ ਸੰਗਤ ਆ ਉਹ ਜਾ ਰਹੀ ਹੈਗੀ, ਤੁਹਾਨੂੰ ਉਹ ਸਾਰੀਆਂ ਦਿਖਾ ਦਾਂਗੇ ਤਸਵੀਰਾਂ ਅਸੀਂ।